ਪੀਣਾ ਚਾਹੀਦਾ, ਨਹੀਂ ਪੀਣਾ ਚਾਹੀਦਾ? ਲੋਕੀ ਕਹਿੰਦੇ ਆ ਦੁੱਧ ਪੀਓ ਹੀ ਨਾ।
ਦੇਖੋ, ਦੁੱਧ ਇੱਕ ਐਨਰਜੀ ਦਾ ਸਰੋਤ ਆ। ਜਿਵੇਂ ਸਾਨੂੰ ਇੱਕ ਇੱਕ ਇੰਜਣ ਨੂੰ ਫਿਊਲ ਦੀ ਲੋੜ ਪੈਂਦੀ ਆ, ਸਾਨੂੰ ਕਈ ਤਾਂ ਕਹਿੰਦੇ ਤੁਸੀਂ ਰੋਟੀ ਨਹੀਂ ਖਾਣੀ, ਕਣਕ ਨਹੀਂ ਖਾਣੀ, ਤੇ ਫਿਰ ਖਾਇਆ ਕੀ ਜਾਵੇ?
ਆਹ ਸੋਸ਼ਲ ਮੀਡੀਆ ਤੇ ਤੁਸੀਂ ਵੀਡੀਓ ਦੇਖੋ, ਕੋਈ ਕਹਿੰਦਾ ਕਣਕ ਨਾ ਖਾਓ, ਕੋਈ ਕਹਿੰਦਾ ਰੋਟੀ ਨਾ ਖਾਓ, ਕੋਈ ਕਹਿੰਦਾ ਚਾਵਲ ਨਾ ਖਾਓ, ਕੋਈ ਕਹਿੰਦਾ ਐਂਡ ਤੇ ਆ ਕੇ ਤਾਂ ਲੋਕੀ ਇਹ ਵੀ ਕਹਿਣ ਲੱਗੇ ਪਾਣੀ ਨਾ ਪੀਓ, ਤੁਸੀਂ ਪਾਣੀ ਹੱਦ ਤੋਂ ਵੱਧ ਨਾ ਪੀਓ।
ਕੋਈ ਕੁਛ, ਹਾਂ, ਫਿਰ ਕਿਵੇਂ ਜੀਣਾ? ਇਹੀ ਤਾਂ ਸਾਡੀ ਐਨਰਜੀ ਦਾ ਸਰੋਤ ਆ, ਸਾਡਾ ਫਿਊਲ ਹੀ ਇਹ। ਖਾਓ, ਜੀਣ ਵਾਸਤੇ ਖਾਣਾ, ਖਾਣ ਵਾਸਤੇ ਨਹੀਂ ਜੀਣਾ। ਵੀ ਲੈ ਵੀ ਅੱਜ ਦਿਨ ਚੜ੍ਹ ਗਿਆ ਤੇ ਸ਼ਾਮ ਤੱਕ ਮੈਂ ਪੰਜ ਕਿੱਲੋ ਚਾਰ ਕਿੱਲੋ ਮਾਲ ਖਾਣਾ, ਉਹ ਨਹੀਂ।
ਉਹ ਨਹੀਂ ਚੀਜ਼।
ਦਿਨ ਚੜ੍ਹਿਆ, ਇਹਨੂੰ ਦਿਨ ਨੂੰ ਜ਼ਿੰਦਗੀ ਜੀਣ ਵਾਸਤੇ ਥੋੜ੍ਹਾ ਬਹੁਤਾ ਖਾਣਾ, ਜੀਣ ਵਾਸਤੇ ਖਾਣਾ, ਨਾ ਕਿ ਖਾਣ ਵਾਸਤੇ ਜੀਣਾ।
ਹੂੰ, ਬਿਲਕੁਲ ਸਹੀ ਗੱਲ।
ਇਹ ਇੱਥੇ ਇੱਥੇ ਫਰਕ ਆ।
ਹੂੰ
ਇਸ ਕਰਕੇ ਕਿਸੇ ਚੀਜ਼ ਦੀ ਮਨਾਹੀ ਨਹੀਂ ਹੈ, ਪਰ ਗੱਲ ਉੱਥੇ ਹੀ ਆ ਜਾਣੀ ਆ ਘੁੰਮ ਕੇ ਵੀ ਆਪਾਂ ਨੂੰ ਕਿਸ ਚੀਜ਼ ਦੀ ਲੋੜ ਆ। ਆਪਾਂ ਰਹਿੰਦੇ ਪੰਜਾਬ 'ਚ ਹਾਂ, ਖਾਣਾ ਸਾਡਾ ਅਮਰੀਕਾ ਕੈਨੇਡਾ ਵਾਲਿਆਂ ਦਾ, ਉੱਥੇ ਦਾ ਫਰੂਟ ਉਹਨਾਂ ਵਾਸਤੇ, ਇੱਥੇ ਦਾ ਫਰੂਟ ਸਾਡੇ ਵਾਸਤੇ, ਉੱਥੇ ਦੀ ਫਸਲ ਉਹਨਾਂ ਵਾਸਤੇ, ਇੱਥੇ ਦੀ ਫਸਲ ਇੱਥੇ ਵਾਸਤੇ। ਜਿਸ ਹਵਾ 'ਚ, ਜਿਸ ਪਾਣੀ 'ਚ ਸਾਡਾ ਜੀਵਨ ਹੋਇਆ, ਜੀ ਰਹੇ ਹਾਂ, ਜਿਸ ਪਾਣੀ ਦੇ ਵਿੱਚ ਉਹ ਫਸਲ ਉੱਗੀ, ਅਸੀਂ ਉਹ ਖਾ ਸਕਦੇ, ਸਾਨੂੰ ਨੁਕਸਾਨ ਨਹੀਂ ਕਰਦੀ। ਅਸੀਂ ਰਹਿਣਾ ਇੱਥੇ, ਖਾਣਾ ਉੱਥੇ ਦਾ, ਇਹ ਵੀ ਖਰਾਬ ਕਰਦਾ।
ਹੂੰ
ਮਾੜਾ ਮੋਟਾ ਸਵਾਦ ਨਾਲ ਚੱਲੋ ਵੀ ਸਵਾਦ ਵਾਸਤੇ ਖਾ ਲਿਆ, ਪਰ ਆਪਾਂ ਜੇ ਕੋਈ ਕਹੀਏ ਵੀ ਲਿਆ ਲਿਆ ਕੇ ਪਾਣੀ ਦੀਆਂ ਬੋਤਲਾਂ ਬਿਸਲਰੀ ਦੀਆਂ ਜਾਂ ਕਿਸੇ ਹੋਰ ਕੰਪਨੀ ਦੀਆਂ ਕਿੱਥੋਂ ਕਿੱਥੋਂ ਲਿਆ ਲਿਆ ਕੇ ਆਪਾਂ ਇੱਥੇ ਪੀਵਾਂਗੇ, ਤੁਸੀਂ ਇਹ ਨਾ ਸੋਚੋ ਕਿ ਉਹ ਪਾਣੀ ਤੁਹਾਨੂੰ ਫਾਇਦਾ ਕਰੂਗਾ, ਨੁਕਸਾਨ ਹੀ ਕਰੂਗਾ।
ਮਤਲਬ ਜਿਹੜੇ ਅਸੀਂ ਅੰਗਰੇਜ਼ੀ ਫਰੂਟ ਇੱਥੇ ਆ ਕੇ ਖਾ ਰਹੇ ਹਾਂ, ਉਹ ਸਾਨੂੰ ਫਾਇਦੇ ਨਹੀਂ ਦੇਣ ਵਾਲੇ।
ਬਿਲਕੁਲ ਨਹੀਂ ਦੇ ਸਕਦੇ। ਦੇਖੋ, ਉਹ ਬੰਦੇ,
ਹੁਣ ਕੀਵੀ ਕੀਵੀ ਲੋਕੀ ਖਾਂਦੇ ਆ, ਲੋਕੀ ਕਹਿੰਦੇ ਉਹਦੇ ਨਾਲ ਸੈੱਲ ਵੱਧ ਜਾਂਦੇ ਆ। ਬਾਹਰ ਦਾ ਹੀ ਫਰੂਟ ਆ ਉਹ ਵੀ।
ਮੈਂ ਕਹਿੰਦਾ ਵੀ ਕਿਤੇ ਕਿਤੇ ਖਾ ਸਕਦੇ ਹਾਂ, ਪਰ ਜੇ ਆਪਾਂ ਡਾਈਟ ਬਣਾ ਲਈਏ ਉਹਨੂੰ, ਉਹਨਾਂ ਬੰਦਿਆਂ ਦੇ ਰੰਗ, ਉਹਨਾਂ ਬੰਦਿਆਂ ਦੇ ਰੂਪ, ਉਹਨਾਂ ਦੀ ਹਾਈਟ ਅਤੇ ਉਹਨਾਂ ਦੇ ਫਰੂਟ ਅਲੱਗ ਨੇ। ਸਾਡਾ ਸਾਰਾ ਕੁਛ ਉਹਨਾਂ ਨਾਲੋਂ ਅਲੱਗ ਆ।
ਹੂੰ
ਸਾਡਾ ਰੰਗ ਕਿੱਦਾਂ ਦਾ, ਸਾਡਾ ਖਾਣਾ ਕਿੱਦਾਂ ਦਾ, ਅਸੀਂ ਰਹਿਣਾ ਕਿੱਥੇ ਆ, ਸਾਡੀ ਹਾਈਟ ਅਲੱਗ ਆ। ਯਾਰ ਇਹ ਚੀਜ਼ਾਂ ਵੀ ਤਾਂ ਕਾਊਂਟ ਕਰਦੀਆਂ ਨੇ।
ਹੂੰ
ਸਾਰਾ ਕੁਛ ਕੁਦਰਤ ਆ ਨਾ, ਕੁਦਰਤ ਜਿੱਥੇ ਜਿੱਥੇ ਹੈ ਉੱਥੇ ਉੱਥੇ ਰਹਿਣਾ ਚਾਹੀਦਾ। ਹੁਣ ਜਿਹੜੇ ਲੋਕ ਜੰਗਲਾਂ 'ਚ ਰਹਿੰਦੇ ਨੇ, ਨਾਗਾਲੈਂਡ 'ਚ ਰਹਿੰਦੇ ਨੇ ਜਾਂ ਹੋਰ ਕਿਤੇ ਹਲੇ ਵੀ ਮਤਲਬ ਸਾਊਥ ਅਫਰੀਕਾ ਵਰਗੇ ਉਹੋ ਜਿਹੇ ਮੁਲਕਾਂ 'ਚ ਰਹਿੰਦੇ ਨੇ, ਜੇ ਆਪਾਂ ਉਹਨਾਂ ਬੰਦਿਆਂ ਨੂੰ ਇਹੋ ਜਿਹੀਆਂ ਖੁਰਾਕਾਂ ਦੇਣ ਲੱਗ ਜਾਈਏ, ਮੈਨੂੰ ਤਾਂ ਲੱਗਦਾ ਉਹਨਾਂ ਦਾ ਉਹਨਾਂ ਨੂੰ ਹੋਵੇ ਹੀ ਕੁਛ ਨਾ। ਉਹ ਤਾਂ ਸਾਰੀ ਦਿਹਾੜੀ ਜੰਗਲੀ ਮਾਸ ਖਾਣ ਵਾਲੇ ਬੰਦਿਆਂ ਨੂੰ ਆਹ ਆਹ ਚੀਜ਼ਾਂ ਕੀ ਕਰਨਗੀਆਂ?
ਹੂੰ
ਅਤੇ ਜੇ ਆਪਾਂ ਉਹੋ ਜਿਹੀਆਂ ਖਾਣ ਲੱਗ ਜਾਈਏ, ਮੇਰਾ ਖਿਆਲ ਦੋ ਦਿਨ 'ਚ ਬਿਮਾਰ ਵੀ ਹੋ ਜਾਵਾਂਗੇ।
ਹੂੰ
ਉਹ ਦਰਖਤਾਂ ਦੇ ਪੱਤੇ ਖਾਣ ਵਾਲੇ, ਆਪਾਂ ਫਰੂਟ ਖਾਣ ਵਾਲੇ।
ਹੂੰ।
ਹੁਣ ਉਹਨਾਂ ਨੂੰ ਫਰੂਟ ਖਿਲਾ ਕੇ ਦਿਖਾ ਦਿਓ ਇੱਧਰਲਾ ਤੁਸੀਂ, ਉਹਨਾਂ ਦਾ ਹਾਲ ਕੀ ਹੋਊਗਾ? ਹਰ ਇੱਕ ਫਰਕ ਹੋ ਗਿਆ ਨਾ ਉਹਨਾਂ ਦੇ।
ਹੂੰ।
ਇਹ ਨਹੀਂ ਹੈਗਾ ਵੀ ਉਹ ਇਨਸਾਨ ਆ, ਚਲੋ ਵੀ ਯਾਰ ਆਪਾਂ ਵੀ ਇਨਸਾਨ ਆ, ਉਹ ਵੀ ਇਨਸਾਨ ਆ, ਪਰ ਕੁਛ ਫਰਕ ਤਾਂ ਹੈਗਾ ਨਾ।
ਹੂੰ। ਹੂੰ ਹੂੰ।
ਜੇ ਫਰਕ ਨਾ ਹੁੰਦਾ ਤਾਂ ਸਾਰੇ ਇੱਕ ਸਾਰ ਹੀ ਹੁੰਦੇ ਕੰਮ ਹਰ ਇੱਕ ਮੁਲਕ ਦੇ ਵਿੱਚ। ਜੇ ਇਹਨਾਂ ਦਾ ਫਰਕ ਆ ਤਾਂ ਉੱਥੇ ਦੇ ਵਾਤਾਵਰਨ ਦਾ, ਪਾਣੀ ਦਾ ਫਰਕ ਆ।
ਹੂੰ।
ਖਾਣ ਪੀਣ ਵਾਲੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਉੱਥੇ ਦੀਆਂ ਖਾਂਦੇ ਨੇ, ਉਹ ਉੱਥੇ ਦੀ ਨਸਲ ਆ। ਹੁਣ ਚਾਈਨਾ ਦੇ ਵਿੱਚ ਚਲੇ ਜਾਓ ਤਾਂ ਕੀ ਫਰਕ ਆ? ਉਹ ਚਾਈਨਾ ਵਾਲਿਆਂ ਦਾ ਜਿਹੜਾ ਉਹਨਾਂ ਦਾ ਖਾਣਾ ਪੀਣਾ, ਉੱਥੇ ਦਾ ਰਹਿਣਾ, ਉੱਥੇ ਦਾ ਪਾਣੀ ਪੀਣਾ, ਉਹ ਉਹਨਾਂ ਨੂੰ ਉਹੀ ਜਿਹੀ ਗਰੋਥ ਦੇ ਰਿਹਾ।
ਹੂੰ।
ਤੇ ਫਰਕ ਕਿੰਨਾ? ਅਸੀਂ ਉਹ ਖਾ ਨਹੀਂ ਸਕਦੇ। ਸਭ ਤੋਂ ਪਹਿਲਾਂ ਹੁਣ ਜਿਹੜੀ ਫੀਮ ਦੀ ਤੁਸੀਂ ਗੱਲ ਕੀਤੀ ਸੀ, ਅਫਗਾਨ ਤੋਂ ਫੀਮ ਆਉਂਦੀ ਸੀ, ਹੈਂ ਆਉਂਦੀ ਸੀ।
ਹੂੰ। ਅਫਗਾਨਿਸਤਾਨ
ਆਪਣੇ ਪੰਜਾਬੀ ਯੋਧੇ ਐਡੇ ਸੀਗੇ, ਜ਼ਬਰਦਸਤ ਸੀਗੇ, ਜਿਹੜੇ ਨਸ਼ਿਆਂ ਤੋਂ ਦੂਰ ਸੀ।
ਹੂੰ।
ਇਹ ਬੜੇ ਬੜੇ ਜਵਾਨ ਤਕੜੇ ਤਕੜੇ ਹੋਏ ਨੇ, ਆਪਾਂ ਗੱਲਾਂ ਕਿਸੇ ਸੁਣਦੇ ਹਾਂ। ਸਭ ਤੋਂ ਪਹਿਲਾਂ ਸਾਨੂੰ ਮਾਰਿਆ ਕੀ? ਸਾਡੇ 'ਚ ਫੀਮ ਲਿਆਂਦੀ,
ਲਿਆਂਦੀ ਗਈ।
ਫੀਮ ਲਿਆਂਦੀ ਗਈ ਪੰਜਾਬ ਦੇ ਵਿੱਚ, ਫੀਮ ਆਉਣੀ ਸ਼ੁਰੂ ਹੋਈ। ਜਿਵੇਂ ਜਿਵੇਂ ਫੀਮ ਦਾ ਅਸਰ ਸ਼ੁਰੂ ਹੋਇਆ ਤੇ ਅੱਖਾਂ ਸਾਡੇ ਬੰਦਿਆਂ ਦੀਆਂ ਵੀ ਚਾਈਨਾ ਵਾਂਗੂ ਛੋਟੀ ਛੋਟੀਆਂ ਹੋਣ ਲੱਗ ਗਈਆਂ ਸੀ। ਇਹ ਵੀ ਨਾਲ ਆ, ਅਸਰ ਜ਼ਰੂਰ ਪੈਂਦਾ ਇਹਨਾਂ ਚੀਜ਼ਾਂ ਦਾ।
ਹੂੰ।
ਦੂਸਰੀ ਫੀਮ ਜਿਹੜੀ ਗੱਲ ਕੀਤੀ ਸੀ ਕਿ ਇੱਕ ਨਸ਼ਾ ਹੈ ਜਾਂ ਇਹ ਕੀ ਆ, ਫੀਮ ਨਸ਼ਾ ਵੀ ਆ, ਫੀਮ ਦਾਰੂ ਵੀ ਆ। ਦਾਰੂ ਇਸ ਕਰਕੇ ਆ ਵੀ ਜੇ ਪਿਓਰ ਆ, ਜੇ ਪਿਓਰ ਆ ਤੇ ਦਾਰੂ ਆ।
ਜੇ ਪਿਓਰ।
ਲੇਕਿਨ ਅੱਜ ਕੀ ਹੋ ਰਿਹਾ ਹੈ, ਤੁਹਾਨੂੰ ਪਹਿਲਾਂ ਪਿਓਰ ਮਿਲ ਜੂਗੀ, ਦੂਸਰੀ ਵਾਰ ਅੱਜ ਫੀਮ ਦੇ ਵਿੱਚ ਚਿੱਟਾ ਮਿਕਸ ਮਿਲਣਾ, ਤੁਸੀਂ ਖਾ ਕੇ ਦੇਖੋਗੇ ਸੌਣਾ ਹੈ। ਅੱਗੇ ਖਾਂਦਾ ਸੀ ਬੰਦਾ, ਕੰਮ ਕਰਦਾ ਸੀ ਦਸ ਦਸ ਘੰਟੇ, ਹੁਣ ਤੁਸੀਂ ਫੀਮ ਖਾਓਗੇ ਤਾਂ ਸੌਂ ਜੂਗਾ, ਤੋੜ ਲੱਗਦੀ ਆ ਉਹਦੀ ਉੱਦਾਂ ਹੀ, ਉੱਦਾਂ ਹੀ ਸਰੀਰ 'ਚੋਂ ਖੁਸ਼ਕੀ ਹੁੰਦੀ ਆ, ਬੁੱਲ ਸੁੱਕਦੇ ਆ ਉਹਦੇ। ਹੁਣ ਉਹ ਫੀਮ ਵਾਲਾ ਕੰਮ ਥੋੜ੍ਹੀ ਹੈਗਾ। ਜਿਹਨੇ ਚਾਰ ਦਿਨ ਖਾ ਲਈ ਉਹਨੂੰ ਮੁੜ ਕੇ ਫਿਰ ਉਹੀ ਗੱਲ ਹੋ ਗਈ ਮੁੰਡੇ ਵਾਲੀ ਕਿ ਉਹ ਜਾਂ ਫਿਰ ਗੋਲੀਆਂ ਖਾਊਗਾ ਜਾਂ ਚਿੱਟਾ ਖਾਊਗਾ ਜਾਂ ਕੁਛ ਖਾਊਗਾ, ਕਿਉਂਕਿ ਉਹਦੇ ਵਿੱਚ ਚਿੱਟੇ ਦੀ ਡੋਜ਼ ਪੈ ਚੁੱਕੀ ਆ।
ਹੂੰ।
ਅਫੀਮ ਨੂੰ ਅਫੀਮ ਸਮਝਣ ਤੋਂ ਪਹਿਲਾਂ ਸੌ ਵਾਰੀ ਸੋਚ ਕੇ ਲੈਣਾ ਚਾਹੀਦਾ।
ਮਤਲਬ ਇਹ ਉਨੀ ਨੁਕਸਾਨਦਾਇਕ ਹੈ ਜਿੰਨਾ ਚਿੱਟਾ।
ਜਦੋਂ ਪਾਈ ਉਹੀ ਦਿੱਤਾ ਤੁਸੀਂ ਪੰਦਰਾਂ ਦਿਨ ਜਿਹੜੇ ਬੰਦੇ ਨੇ ਉਹ ਖਾ ਲਿਆ ਉਹ ਛੱਡ ਹੀ ਨਹੀਂ ਸਕਦਾ। ਮੁੜ ਕੇ
ਪਰ ਚਿੱਟਾ ਤਾਂ ਅਫੀਮ ਤੋਂ ਵੀ ਮਹਿੰਗਾ ਹੈ ਜੇ ਦੇਖਿਆ ਜਾਵੇ ਫਿਰ।
ਮਹਿੰਗਾ ਬਾਜੀ ਹੈਗਾ, ਜਦੋਂ ਚਾਰ ਦਿਨ ਹੀ ਲਾਉਣਾ ਨਾ ਅਗਲੇ ਨੇ ਤਾਂ ਫਿਰ ਉਹੀ
ਪਰ ਅਫੀਮ ਦੇ ਵਿੱਚ ਚਿੱਟਾ ਮਿਲਾ ਕੇ ਦੇ ਰਹੇ ਆ, ਪਰ ਚਿੱਟਾ ਤਾਂ ਅਫੀਮ ਤੋਂ ਵੀ ਮਹਿੰਗਾ, ਉਹਦੇ 'ਚ ਕਿੱਦਾਂ ਮਿਲਾ?
ਮਹਿੰਗਾ ਹੈ ਨਾ।
ਹੂੰ।
ਜੇ ਮੈਂ ਹੁਣ ਬਾਈ ਚਾਂਸ ਮੰਨ ਲਓ ਮੈਂ ਕੰਮ ਕਰਦਾ, ਵਪਾਰ ਕਰਦਾ, ਮੈਂ ਜੇ ਚਾਰ ਦਿਨ ਤੁਹਾਨੂੰ ਖਿਲਾ ਦੂੰਗਾ ਤਾਂ ਕੀ ਹੋ ਗਿਆ? ਮੁੜ ਕੇ ਤਾਂ ਮੈਂ ਬੰਦ ਹੀ ਕਰ ਦੇਣਾ ਨਾ, ਮੁੜ ਕੇ ਤਾਂ ਤੂੰ ਲੈਣਾ ਹੀ ਹੈ ਮੇਥੋਂ।
ਹੂੰ।
ਉਹਦੀ ਡੋਜ਼ ਕਿਸ ਹਿਸਾਬ ਨਾਲ ਦਿੰਦੇ ਨੇ, ਸਲੋ ਸਲੋ ਲਾਉਂਦੇ ਆ ਇਹ। ਫਿਰ ਫਿਰ ਚਿੱਟਾ ਵੀ ਛੱਡ ਦਿਓ, ਜੇ ਚਿੱਟਾ ਮਹਿੰਗਾ ਹੈ, ਉਸ ਤੋਂ ਵੀ ਖਤਰਨਾਕ ਹੋਰ ਬਹੁਤ ਆ ਗਈਆਂ, ਉਹ ਪੈਂਦੀਆਂ ਨੇ। ਮੁੰਡੇ ਮਰਦੇ ਕਿਉਂ ਆ? ਝਾਲ ਨਹੀਂ ਝੱਲ ਸਕਦੇ ਇੰਨੀ ਤੇਜ਼ੀ। ਹਾਥੀਆਂ ਦੀ ਟੀਕੇ ਲਾਉਣ ਵਾਲੀਆਂ ਤਾਂ ਦਵਾਈਆਂ ਵਿੱਚ ਪੈਂਦੀਆਂ ਨੇ ਉਹਨਾਂ ਦੇ, ਉੱਠਦਾ ਨਹੀਂ, ਸਾਹ ਨਹੀਂ ਲੈਂਦਾ ਬੰਦਾ। ਉਹੀ ਗੱਲ ਪਹਿਲਾਂ ਵਾਲੀ ਆ ਗਈ, ਜਿੱਥੇ ਦੁੱਧ ਸਾਨੂੰ ਪੰਜਾਹ ਰੁਪਏ ਕਿੱਲੋ ਵਾਲਾ ਮਹਿੰਗਾ ਪਿਓਰ ਨਹੀਂ ਮਿਲਦਾ, ਬਾਕੀ ਚੀਜ਼ਾਂ ਕਿੱਥੋਂ ਪਿਓਰ ਮਿਲ ਜਾਣੀਆਂ? ਮਹਿੰਗੀ ਦੀ ਤਾਂ ਮਹਿੰਗੀਆਂ ਚੀਜ਼ਾਂ ਦੀ ਤਾਂ ਆਸ ਹੀ ਛੱਡ ਦਿਓ ਕਿ ਸਾਨੂੰ ਪਿਓਰ ਮਿਲਣਗੀਆਂ।
ਹੂੰ
ਇਹ ਇੱਥੇ ਤੱਕ ਤਾਂ ਆਪਣਾ ਮੁਲਕ ਦਾ ਹਾਲ ਹੋ ਗਿਆ। ਇਕੱਲਾ ਇਹੀ ਨਹੀਂ, ਅਮਰੀਕਾ ਕੈਨੇਡਾ ਤੋਂ ਬਹੁਤ ਆਉਂਦੇ ਨੇ। ਆਪਾਂ ਇਹ ਨਹੀਂ ਕਹਿੰਦੇ ਕਿ ਆਪਣੇ ਮੁਲਕ 'ਚ ਹੀ ਆ ਜਾਂ ਪੰਜਾਬ 'ਚ ਹੀ ਆ। ਸਭ ਤੋਂ ਵੱਧ ਨਸ਼ਾ ਨਸ਼ਾ ਛੱਡਣ ਵਾਲੇ ਲੋਕ, ਰੋਣ ਵਾਲੇ ਕੈਨੇਡਾ ਅਮਰੀਕਾ ਤੋਂ ਆਉਂਦੇ ਆ।
ਕੈਨੇਡਾ ਅਮਰੀਕਾ 'ਚ
ਹਾਂ, ਬੇਸ਼ੱਕ ਉੱਥੇ ਖੁੱਲ੍ਹਾ ਹੈ, ਬੇਸ਼ੱਕ ਉੱਥੇ ਨਹੀਂ ਪੁੱਛ ਗਿੱਛ, ਪਰ ਵਿਕਦਾ ਉਹਨਾਂ ਦੇ ਵੀ ਭਾਂਡੇ ਉੱਦਾਂ ਹੀ ਆ, ਫਿਰ ਹੁੰਦੇ ਨੇ।
ਤੁਹਾਡੇ ਕੋਲ ਲੋਕ ਆਉਂਦੇ ਜਿਵੇਂ ਪੰਜਾਬੀ ਜਿਹੜੇ ਬਾਹਰ ਕੈਨੇਡਾ?
ਉਹ ਬਣੇ ਪਿਆ ਕੈਪਸੂਲ ਦੇਖ ਲਓ, ਹੁਣ ਵੀ ਪੈਕ ਪਿਆ ਇੱਕ ਦਾ ਚਾਰ ਸੌ ਚਾਰ ਸੌ ਕੈਪਸੂਲ ਪੈਕ ਪਿਆ। ਕਹਿੰਦਾ ਭਾਜੀ ਪੈਕ ਪਿਆ ਬਾਹਰ ਜਾਣ ਵਾਸਤੇ, ਦੋ ਮਹੀਨੇ ਹੋ ਗਏ ਉਹਨੂੰ ਖਾਂਦੇ ਨੂੰ।
ਚਾਰ ਸੌ ਕੈਪਸੂਲ ਪੈਕ ਪਿਆ ਬਾਹਰ ਜਾਣ ਵਾਸਤੇ,
ਖਾਂਦਾ ਕੀ ਆ? ਅਫੀਮ ਖਾਂਦਾ। ਉਹਦੀ ਡੋਜ਼ ਇੱਕ ਮਹੀਨੇ ਦੀ ਸੱਤ ਸੌ ਗ੍ਰਾਮ ਆ, ਪੌਣਾ ਕਿੱਲੋ ਅਫੀਮ ਆ, ਪੌਣਾ ਕਿੱਲੋ ਅਫੀਮ।
ਪੌਣਾ ਕਿੱਲੋ।
ਦੋ ਮਹੀਨੇ ਹੋ ਗਏ ਖਾਂਦੇ ਨੂੰ, ਆ ਡੇਢ ਮਹੀਨਾ ਮਹੀਨਾ ਹੋਰ ਖਾਊਗਾ ਤਾਂ ਖਹਿੜਾ ਛੁੱਟੂ ਉਹਦਾ।
ਹੂੰ ਚੱਕ ਚੱਕ ਚ ਬੰਦਾ ਬੰਦੇ ਨੂੰ ਐਂ ਲੱਗਦਾ ਵੀ ਇਹ ਬੜੀ ਸ਼ਾਹੂਕਾਰਾਂ ਦੀ ਚੀਜ਼ ਹੈ, ਵੀ ਬੜੀ ਵੱਡੀ ਗੱਲ ਹੈ, ਮੈਂ ਮੇਰਾ ਸਟੇਟਸ ਬੜਾ ਹਾਈ ਹੋ ਗਿਆ ਜੇ ਮੈਂ ਖਾਊਂਗਾ।
ਨਹੀਂ ਉਸ ਟਾਈਮ, ਹਾਂ ਉਸ ਟਾਈਮ ਤਾਂ ਖੋਲ ਕੇ ਬਿਲਕੁਲ ਬਿਲਕੁਲ ਐਂ ਡੱਬੀ ਖੋਲ ਕੇ ਦਿਖਾਉਂਦੇ ਆ, ਲੈ ਛਕ ਲਾ, ਛਕ ਲਾ ਹੀ ਦੱਸਦੇ ਨੇ।
ਹਾਂ, ਲੈ ਛਕ ਲੈ। ਹੂੰ
ਹਾਂ, ਬਾਅਦ ਚ ਬਾਅਦ ਚ ਲੱਗਦਾ ਜਦੋਂ ਉਹ ਮੁੰਡਾ ਦੇਖ ਕੇ ਮੈਂ ਰੋਂਦਾ ਸੀਗਾ, ਜਿਹਦੀ ਘਰ ਵਾਲੀ ਜੋਬ ਵੀ ਕਰਦੀ ਸੀਗੀ, ਤੇ ਯਾਰ ਜਦੋਂ ਐਡਾ ਵਧੀਆ ਹੱਸਦਾ ਰਸਦਾ ਪਰਿਵਾਰ, ਇੱਥੋਂ ਤੱਕ ਮਤਲਬ ਇਹੋ ਜਿਹੀ ਨੌਬਤ ਆ ਜਾਵੇ ਵੀ ਉਹ ਬੱਚੇ ਨੂੰ ਚੱਕ ਕੇ ਯਾਰ ਆਪਣੇ ਪੇਕਿਆਂ ਵੱਲ ਨੂੰ ਤੁਰਨਾ ਸੌਖਾ ਨਹੀਂ ਹੁੰਦਾ ਕੁੜੀਆਂ ਨੂੰ ਵੀ, ਐਂਡ ਹੁੰਦਾ।
ਹੂੰ
ਔਰ ਜਦੋਂ ਉਹ ਸਟੈਪ ਜਨਾਨੀ ਚੱਕ ਲਵੇ ਨਾ, ਤੇ ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ ਜਾ ਸਕਦਾ, ਫਿਰ ਟੁੱਟਦਾ ਹੀ ਆ ਘਰ। ਕਿਉਂ ਪਹਿਲਾਂ ਪੈਰ ਚੱਕਣਾ ਬੜਾ ਔਖਾ, ਮਰਨ ਹੁੰਦਾ, ਜਦੋਂ ਚੱਕ ਲਵੇ ਤੇ ਫਿਰ ਔਖਾ ਹੁੰਦਾ। ਉਹ ਚੀਜ਼ਾਂ ਜਿਹੜੀਆਂ ਨੇ ਫਿਰ ਬੰਦੇ ਨੂੰ ਪਤਾ ਲੱਗਦਾ ਵੀ ਇਹ ਕਿੱਥੇ ਖੜ੍ਹੇ ਆਪਾਂ। ਬੰਦਾ ਜਨਾਨੀ ਨੂੰ ਵੀ ਛੱਡ ਦਿੰਦਾ, ਜਦੋਂ ਬੱਚੇ ਨਹੀਂ ਨਾ ਮਿਲਦੇ ਚਾਰ ਦਿਨ, ਫਿਰ ਫਿਰ ਹੁੰਦੇ ਨੇ, ਫਿਰ ਬਚਾ ਲਓ, ਫਿਰ ਖਾਂਦੇ ਨੇ ਆ ਕੇ ਵੀ ਭਾਜੀ ਦਿਓ ਕੁਛ ਨਾ ਕੁਛ।
ਤਾਂ ਕਰਦਾ ਇਹ ਕੁਦਰਤ ਨੇ ਜਿਹੜਾ ਇਹ ਬੰਦੇ ਦਾ ਜਨਾਨੀ ਦਾ ਸੰਬੰਧ ਬਣਾਇਆ, ਬੱਚਿਆਂ ਦਾ ਪ੍ਰੇਮ ਪਿਆਰ ਆ, ਇਹਦੇ ਕਰਕੇ ਇਹ ਘਰ ਬਚੇ ਹੋਏ ਨੇ ਕੁਦਰਤ ਵੱਲੋਂ। ਜੇ ਇਹ ਬੱਚਿਆਂ ਦਾ ਵਿੱਚ ਪਿਆਰ ਨਾ ਨਾ ਹੋਵੇ, ਘਰ ਨਾ ਬਚੇ। ਬੱਚੇ ਮੋੜ ਕੇ ਲਿਆਉਂਦੇ ਆ।
ਇੱਕ ਇਹ ਗੱਲ ਇਹ ਵੀ ਹੈ, ਮੈਂ ਇੱਕ ਰੀਲ ਦੇਖ ਰਿਹਾ ਸੀ, ਜਦ ਕਿ ਮਾਝੇ ਦਾ ਬੜਾ ਵੱਡਾ ਇਤਿਹਾਸ ਹੈ। ਰੀਲ ਦੇ ਵਿੱਚ ਇਹ ਗੱਲ ਕਹੀ ਜਾਂਦੀ ਸੀ ਵੀ ਮਾਝਾ, ਜੇ ਮਾਝੇ ਵਾਲੇ ਕੋਲ ਬੰਦੇ ਕੋਲ ਹਥਿਆਰ ਹੋਏਗਾ, ਅਫੀਮ ਹੋਏਗੀ, ਤਾਂ ਪਹਿਲਾਂ ਤਾਂ ਉਹ ਅਫੀਮ ਖਵਾਏਗਾ, ਫਿਰ ਉਸ ਤੋਂ ਬਾਅਦ ਮਾਝੇ ਵਾਲਾ ਬੰਦਾ ਜਿਹੜਾ ਉਹ ਹਥਿਆਰ ਦਿਖਾਏਗਾ। ਮਤਲਬ ਮਾਝੇ ਨੂੰ ਇਸ ਤਰੀਕੇ ਨਾਲ ਪ੍ਰਮੋਟ ਕਰ ਦਿੱਤਾ ਗਿਆ ਵੀ ਜਾਂ ਤਾਂ ਇਹ ਅਫੀਮ ਖਾਂਦੇ ਜਾਂ ਕੋਲ ਹਥਿਆਰ ਰੱਖਦੇ ਨੇ।
ਇਹ ਸਾਨੂੰ ਸਮਝ ਹੀ ਨਹੀਂ ਆਉਂਦੀ। ਸਾਨੂੰ ਖੁਦ ਨੂੰ, ਆਪਾਂ ਨੂੰ ਛੋਟੇ ਹੁੰਦਿਆਂ ਤੋਂ ਲਾ ਲਓ, ਹੁਣ ਤੱਕ ਲਾ ਲਓ, ਸਾਡੇ ਪਿੱਛੇ ਕਿਹੜੀਆਂ ਉਹ ਪਾਵਰਾਂ ਨੇ ਜਿਹੜੀਆਂ ਸਾਨੂੰ ਇਹੋ ਜਿਹੇ ਪਾਸੇ ਨੂੰ ਲਿਜਾਂਦੀਆਂ ਨੇ।
ਹੂੰ
ਕੁਛ ਨਾ ਤਾਂ ਕੁਛ ਤੇ ਗੜਬੜਾ। ਕੋਈ ਮਾਂ ਪਿਓ ਨਹੀਂ ਸਿਖਾਉਂਦਾ ਕਿ ਬੱਚਾ ਫੀਮ ਖਾਵੇ, ਹਥਿਆਰ ਚੱਕੇ। ਜੇ ਹੁਣ ਆਪਾਂ ਆਪਣੇ ਬੱਚੇ ਨੂੰ ਨਹੀਂ ਸਮਝਾਉਂਦੇ, ਆਪਾਂ ਆਪਣੇ ਬੱਚੇ ਨੂੰ ਸਿਖਾਉਂਦੇ ਨਹੀਂ ਵੀ ਤੂੰ ਫੀਮ ਖਾ ਜਾਂ ਹਥਿਆਰ ਚੱਕ, ਤੇ ਫਿਰ ਇਹ ਚੱਕਣਗੇ ਕਿਵੇਂ? ਫਿਰ ਗਾਣਿਆਂ ਚੋਂ, ਗਾਣਿਆਂ ਵਿੱਚੋਂ ਸਾਨੂੰ ਲੋਕ ਗਾਣਿਆਂ ਵਿੱਚੋਂ, ਸਾਨੂੰ ਲੋਕਾਂ ਦੀਆਂ ਆਵਾਜ਼ਾਂ ਦੇ ਵਿੱਚੋਂ ਇਹ ਚੀਜ਼ਾਂ ਹੌਲੀ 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 ਸਾਡੇ ਕੰਨਾਂ ਤੱਕ ਪਹੁੰਚਾਈਆਂ ਜਾਂਦੀਆਂ, ਤੇ ਮਾਂ ਪਿਓ ਨੂੰ ਉਦੋਂ ਪਤਾ ਲੱਗਦਾ ਵੀ ਇਹ ਬਣਿਆ ਕੀ ਆ, ਅਸਰ ਕਿਸ ਚੀਜ਼ ਦਾ ਹੋ ਗਿਆ।
ਹੂੰ
ਉਹਨਾਂ ਚੀਜ਼ਾਂ ਦਾ ਅਸਰ ਆ ਜਿਹੜੀਆਂ ਸਾਡੇ ਪਿੱਛੇ ਕਰ- ਕੰਮ ਕਰਦੀਆਂ ਨੇ।
ਕੰਮ ਕਰਦੇ। ਮੈਂ ਦੁੱਧ ਤੇ ਗੱਲ ਕੀਤੀ ਸੀ। ਦੁੱਧ ਅਸੀਂ ਨਾ ਛੋਟੇ ਹੁੰਦਿਆਂ ਇੱਕ ਚੀਜ਼ ਸੁਣੀ ਸੀ, ਸ਼ਾਇਦ ਕਿਸੇ ਨੂੰ।